ਹਾਂਜੀ, ਆਪਾਂ ਅਕਸਰ ਹੀ ਗੱਲ ਕਰੀਦੀ ਹੈ ਕਿ ਉਸ ਅਕਾਲ ਪੁਰਖ ਵਾਹਿਗੁਰੂ ਨੇ ਬਹੁਤ ਸਾਰੀਆਂ ਚੀਜ਼ਾਂ ਇਨਸਾਨ ਨੂੰ ਤੋਹਫੇ ਵਜੋਂ ਦਿੱਤੀਆਂ। ਇੱਥੋਂ ਤੱਕ ਕਿ ਸਾਡੇ ਆਲੇ ਦੁਆਲੇ ਉੱਗਿਆ ਹੋਇਆ, ਜਿਹਨੂੰ ਆਪਾਂ ਜੜੀਆਂ ਬੂਟੀਆਂ ਕਹਿ ਦਿੰਦੇ ਹਾਂ, ਘਾਹ ਫੂਸ ਆ, ਉਹ ਵੀ ਸਾਡੇ ਕਿਸੇ ਨਾ ਕਿਸੇ ਕੰਮ ਆਉਣ ਵਾਲਾ। ਗੱਲ ਸਿਰਫ ਇੰਨੀ ਹੈ ਕਿ ਸਾਨੂੰ ਉਹਨਾਂ ਚੀਜ਼ਾਂ ਦੇ ਬਾਰੇ ਨੌਲੇਜ ਨਹੀਂ, ਸਾਨੂੰ ਪਤਾ ਨਹੀਂ ਉਹ ਕਿਹੜੀ ਚੀਜ਼ ਕਿਵੇਂ ਵਰਤਣੀ ਆ, ਕਿਵੇਂ ਯੂਜ਼ ਹੋਣੀ ਆ। ਉਹਦਾ ਪਤਾ ਕਿਵੇਂ ਲੱਗੂਗਾ? ਉਹਦਾ ਪਤਾ ਲੱਗਦਾ ਵਾ ਗਿਆਨ ਦੇ ਨਾਲ। ਗਿਆਨ ਕਿੱਥੋਂ ਆਉਂਦਾ? ਪਰਮਾਤਮਾ ਤੋਂ। ਜਦੋਂ ਆਪਾਂ ਪਰਮਾਤਮਾ ਦੇ ਰਾਹ 'ਤੇ ਤੁਰਦੇ ਹਾਂ ਤਾਂ ਉੱਥੋਂ ਹੀ ਗਿਆਨ ਆਉਂਦਾ। ਦੁਨੀਆ ਦਾ ਸਭ ਤੋਂ ਪਹਿਲਾ ਡਾਕਟਰ, ਦੁਨੀਆ ਦਾ ਸਭ ਤੋਂ ਪਹਿਲਾ ਇੰਜੀਨੀਅਰ, ਦੁਨੀਆ ਦਾ ਸਭ ਤੋਂ ਪਹਿਲਾ ਮਜੀਸ਼ੀਅਨ, ਸੰਗੀਤਕਾਰ, ਇਹ ਸਭ ਉਸ ਪਰਮਾਤਮਾ ਦੇ ਰਾਹ ਦੇ ਉੱਤੇ ਜਿਹੜੇ ਬੰਦੇ ਤੁਰ ਕੇ ਗਏ ਨੇ, ਉਸ ਅਕਾਲ ਪੁਰਖ ਵਾਹਿਗੁਰੂ ਦੀ ਜਿਨ੍ਹਾਂ ਨੇ ਆਰਾਧਨਾ ਕੀਤੀ ਆ, ਉਹੀ ਸਭ ਤੋਂ ਪਹਿਲੇ ਡਾਕਟਰ, ਮਜੀਸ਼ੀਅਨ ਤੇ ਇੰਜੀਨੀਅਰ ਬਣੇ ਨੇ, ਕਿਉਂਕਿ ਸਾਰਾ ਗਿਆਨ ਪਰਮਾਤਮਾ ਤੋਂ ਆਇਆ। ਕਿਤਾਬਾਂ, ਸਕੂਲ ਸਿਸਟਮ, ਇਹ ਸਾਰਾ ਕੁਝ ਬਾਅਦ ਚੋਂ ਆਇਆ। ਤੇ ਉਹੀ ਜੇ ਆਪਾਂ ਦੇਖੀਏ ਪੁਰਾਣੇ ਜ਼ਮਾਨਿਆਂ ਦੇ ਵਿੱਚ ਜਦੋਂ ਐਡੇ ਐਡੇ ਹੌਸਪੀਟਲ ਨਹੀਂ ਸੀਗੇ, ਜਦੋਂ ਇੰਨਾ ਕੁਛ ਨਹੀਂ ਸੀਗਾ, ਤਾਂ ਉਸ ਸਮੇਂ ਲੋਕਾਂ ਦਾ ਇਲਾਜ ਸੀਗਾ ਜਿਹੜਾ ਉਹ ਔਸ਼ਧੀਆਂ, ਜਿਵੇਂ ਆਪਾਂ ਕਹਿ ਲਈਏ ਵੀ ਆਹ ਜੜੀਆਂ ਬੂਟੀਆਂ ਦੇ ਨਾਲ ਹੀ ਹੁੰਦਾ ਸੀਗਾ। ਇਹ ਜਿਹੜਾ ਬੰਦਾ, ਇਹਦਾ ਨਾਮ ਹੈਗਾ ਡਾਕਟਰ ਸੈਬੀ, ਤੇ ਇਹ ਬੰਦਾ ਮਾਈਕਲ ਜੈਕਸਨ ਦੇ ਪੁੱਤਰ ਦੀ ਗੱਲ ਕਰ ਰਿਹਾ। ਮਾਈਕਲ ਜੈਕਸਨ ਦਾ ਇੱਕ ਮੁੰਡਾ, ਬਾਇਓਲੋਜੀਕਲ ਉਹਦਾ ਸਨ ਜਿਹੜਾ ਇੱਕ ਹੀ ਆ, ਉਹ ਮੁੰਡੇ ਨੂੰ ਟਿਊਮਰ ਹੋ ਗਿਆ ਸੀ ਮੱਥੇ ਦੇ ਵਿੱਚ, ਤੇ ਇਹ ਕਹਿੰਦਾ ਮਾਈਕਲ ਜੈਕਸਨ ਮੇਰੇ ਤੱਕ ਪਹੁੰਚਿਆ ਆਪਦੇ ਮੁੰਡੇ ਨੂੰ ਲੈ ਕੇ, ਤੇ ਫਿਰ ਇਹਨੇ ਉਹਦਾ ਇਲਾਜ ਕੀਤਾ। ਤੇ ਜਿਹੜਾ ਇਹਨੇ ਉਹਦਾ ਇਲਾਜ ਕੀਤਾ, ਉਹ ਕਹਿੰਦਾ ਵੀ ਮੈਂ ਇੱਕ ਜੜੀ ਬੂਟੀ ਲੈ ਕੇ ਗਿਆ, ਮੈਂ ਉਹਨੂੰ 52 ਤੋਂ 53 ਵਾਰ ਉਹ ਜੜੀ ਬੂਟੀ ਸੁੰਘਾਈ, ਤੇ ਉਹ ਤੋਂ ਬਾਅਦ ਉਹਨੂੰ ਛਿੱਕਾਂ ਲੱਗੀਆਂ, ਤੇ ਉਹਦਾ ਜਿਹੜਾ ਟਿਊਮਰ ਸੀ ਨਾ, ਛਿੱਕਾਂ ਮਾਰ ਮਾਰ ਕੇ ਉਹ ਕਹਿੰਦਾ ਉਹਦੇ ਨੱਕ ਦੇ ਵਿੱਚੋਂ ਨਿਕਲ ਕੇ ਤੇ ਸਾਹਮਣੇ ਜਾ ਕੇ ਕਹਿੰਦਾ ਦਰਵਾਜ਼ੇ ਤੇ ਡਿੱਗ ਪਿਆ। ਤੇ ਕਹਿੰਦਾ ਇਹ ਹਿਸਟਰੀ ਆ ਕ੍ਰੀਏਟ ਕੀਤੀ ਹੋਈ। ਕਹਿੰਦਾ ਜਿਹੜੀਆਂ ਦਵਾਈਆਂ ਨੇ ਉਹ ਉਸ ਲੈਵਲ ਤੇ ਕੰਮ ਨਹੀਂ ਕਰਦੀਆਂ ਜਿਸ ਲੈਵਲ ਦੇ ਉੱਤੇ ਜੜੀਆਂ ਬੂਟੀਆਂ ਕੰਮ ਕਰਦੀਆਂ ਨੇ। ਇਹ ਬੜਾ ਵਧੀਆ ਡਾਕਟਰ ਹੈ, ਇਹਦੇ ਬਾਰੇ ਤੁਸੀਂ ਪੜ੍ਹ ਵੀ ਸਕਦੇ ਹੋ, ਡਾਕਟਰ ਸੈਬੀ ਕਰਕੇ ਕੱਢ ਲਿਓ, ਕਿਉਂਕਿ ਇਹ ਜੜੀਆਂ ਬੂਟੀਆਂ ਦੇ ਨਾਲ ਹੀ ਉਪਚਾਰ ਕਰਦੇ ਨੇ, ਜੜੀਆਂ ਬੂਟੀਆਂ ਨਾਲ ਹੀ ਇਲਾਜ ਕਰਦੇ ਆ। ਆਪਾਂ ਪਹਿਲਾਂ ਵੀ ਇੱਕ ਇੱਦਾਂ ਦੀ ਵੀਡੀਓ ਦੇਖੀ ਸੀ, ਉਹਦੇ ਵਿੱਚ ਇੱਕ ਔਰਤ ਸੀ ਜਿਹੜੀ ਆਪਣੇ ਆਪ ਨੂੰ 100 ਪਤਾ ਨਹੀਂ ਕਿੰਨੇ ਸਾਲ ਦੀ ਦੱਸਦੀ ਸੀ, ਪਰ ਉਹ ਦੇਖਣ ਨੂੰ ਇੱਦਾਂ ਲੱਗਦੀ ਸੀ ਜਿਵੇਂ ਉਹ 35-40 ਸਾਲ ਦੀ ਹੋਵੇ। ਇਹ ਪਰਮਾਤਮਾ ਨੇ ਬੜਾ ਕੁਛ ਸਾਡੇ ਵਾਸਤੇ, ਇਨਸਾਨ ਦੇ ਵਾਸਤੇ ਪੈਦਾ ਕੀਤਾ, ਪਰ ਉਹ ਗੱਲ ਵੱਖਰੀ ਆ ਵੀ ਸਾਨੂੰ ਸਮਝ ਹੈ ਨਹੀਂ, ਅਸੀਂ ਉਹਨਾਂ ਚੀਜ਼ਾਂ ਨੂੰ ਵਿਸਾਰ ਚੁੱਕੇ ਹਾਂ ਜਾਂ ਅਸੀਂ ਉਹਨਾਂ ਚੀਜ਼ਾਂ ਤੋਂ ਦੂਰ ਹੋ ਚੁੱਕੇ ਹਾਂ। ਪਰ ਖੈਰ, ਪਰਮਾਤਮਾ ਨੇ ਆਪਣੇ ਵਾਸਤੇ ਬੜਾ ਕੁਛ ਪੈਦਾ ਕੀਤਾ ਹੋਇਆ। ਜੇ ਆਪਾਂ ਉਹਦੇ ਰਾਹ 'ਤੇ ਤੁਰਾਂਗੇ ਤਾਂ ਆਪਾਂ ਨੂੰ ਉਸ ਚੀਜ਼ ਦਾ ਗਿਆਨ ਹੋਊਗਾ ਹੀ ਹੋਊਗਾ। ਕਣ ਕਣ ਦੇ ਵਿੱਚ ਪਰਮਾਤਮਾ ਵਾਸ ਕਰਦਾ, ਤੁਹਾਡੇ ਆਲੇ ਦੁਆਲੇ ਹਰ ਸ਼ੈ ਦੇ ਵਿੱਚ ਆ ਪਰਮਾਤਮਾ। ਸੋ ਉਸ ਅਕਾਲ ਪੁਰਖ ਵਾਹਿਗੁਰੂ ਦਾ ਜਿੱਦਾਂ ਆਪਾਂ ਅਕਸਰ ਹੀ ਤੁਹਾਨੂੰ ਕਹੀਦਾ, ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ ਦੇ ਵਿੱਚੋਂ, ਪਰਮਾਤਮਾ ਦਾ ਨਾਂ ਲੈਣਾ ਸ਼ੁਰੂ ਕਰੋ, ਚਮਤਕਾਰ ਹੁੰਦੇ ਆ, ਕਲਾ ਵਰਤਦੀ ਆ। ਆਜੋ ਸੁਣਦੇ ਆ ਇਸ ਡਾਕਟਰ ਦੀ ਜ਼ਬਾਨੀ, ਜਦੋਂ ਇਹਨੇ ਮਾਈਕਲ ਜੈਕਸਨ ਦੇ ਮੁੰਡੇ ਨੂੰ ਦਵਾਈ ਦਿੱਤੀ ਸੀ ਤਾਂ ਕੀ ਹੋਇਆ ਸੀ। ਜਿਉਂਦੇ ਵਸਦੇ ਰਹੋ, ਧੰਨਵਾਦ।
ਇੱਕ He sent for his son. His son had a tumor on his frontal lobe that was hurting him for 5 years. Omar, his only biological son, came from Norway to Aspen. Michael said, "I want you to treat my son. I just came back from Guinea, and I brought an herb known as Sia. I put the herb in a bag, and I told the boy to inhale, and the boy sneezed 52 times. On the 53rd, the tumor came out at the door, right when he was going out the door." When Michael saw that, Michael then moved us to Orlando. And who did he call? Helga. Who is Helga? That is the boy mother. Michael Jackson only biological son mother, Helga from Norway, Oslo. She today lives in Oslo.